ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓੜਨ, ਤੁਧ ਬਿਨ ਰੋਗ ਰਜਾਈਆਂ ਦਾ ਓੜਨ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ? I hope ਤੁਸੀਂ ਸਾਰੇ ਘੈਂਟ ਹੋਵੋਗੇ। ਅਸੀਂ ਵੀ ਘੈਂਟ ਆ ਤੇ ਅੱਜ ਦਾ ਵਲੋਗ ਬਹੁਤ ਵਧੀਆ ਹੋਣ ਲੱਗਾ ਕਿਉਂਕਿ ਅੱਜ ਆਪਾਂ ਆਏ ਹੋਏ ਹਾਂ ਫਤਿਹਗੜ੍ਹ ਸਾਹਿਬ। ਇੱਧਰ ਪਹਿਲਾਂ ਕਰਾ ਰਹੇ ਦੇਗ ਤੇ ਆਹ ਦੇਖੋ ਸੰਗਤ, ਅੱਜ ਇਕੱਤੀ ਤਰੀਕ, ਅੱਜ ਕੱਲ੍ਹ ਨੂੰ ਨਵਾਂ ਸਾਲ ਚੜ੍ਹ ਜਾਣਾ। ਤੇ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ। ਤੇ ਹੁਣ ਕੜਾਹ ਪ੍ਰਸ਼ਾਦ ਕਰਾ ਰਹੇ ਆ ਵੀਰ ਕੇ, ਫਿਰ ਜਦੋਂ ਵੀਰ ਕਹਿਣਗੇ ਫਿਰ ਆਪਾਂ ਚੱਲਦੇ ਆ ਅੰਦਰ। ਫਿਰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਚਲੋ ਆਪਾਂ ਚੱਲਦੇ ਆ। ਤੇ ਅੱਜ ਆਪਾਂ ਆਏ ਹੋਏ ਆ ਫਤਿਹਗੜ੍ਹ ਸਾਹਿਬ। ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਉਦੋਂ ਜ਼ਿਆਦਾ ਭੀੜ ਸੀ, ਅਸੀਂ ਆਏ ਨਹੀਂ। ਤੇ ਅੱਜ ਇਕੱਤੀ ਤਰੀਕ ਆ ਤੇ ਆਪਾਂ ਦੇਗ ਕਰਾ ਲਈ ਆ। ਦੇਖੋ, ਦੋ ਦੇਗਾਂ, ਇੱਕ ਵੀਰੇ ਦੀ ਤੇ ਇੱਕ ਮੇਰੀ। ਤੇ ਵੀਰਾ ਵਲੋਗ ਬਣਾ ਰਿਹਾ ਇੱਕ ਆ ਮੇਰੇ ਨੂੰ ਵੇਖ ਲਓ ਜੀ, ਇਹ ਗਾਂਧੀ ਵੀਰ ਆਇਆ ਹੋਇਆ ਆਪਣੇ ਨਾਲ। ਤੇ ਆ ਦੇਖੋ ਫਤਿਹਗੜ੍ਹ ਸਾਹਿਬ।
ਤੇ ਆਪਾਂ ਮੱਥਾ ਟੇਕ ਕੇ ਸਾਰੇ ਗੁਰਦੁਆਰਾ ਸਾਹਿਬ ਤੇ ਆਪਾਂ ਆ ਚੁੱਕੇ ਹਾਂ ਹੁਣ।
ਅੰਦਰ ਜਾਣਾ ਖਾਲੇ ਆਉਣਾ ਆਇਓ ਫਿਰ ਆਏ ਆ ਪਾਰਕ ਦੇ ਵਿੱਚ।
ਤੇ ਆਹ ਦੇਖੋ, ਹੁਣ ਆਪਾਂ ਆ ਚੁੱਕੇ ਹਾਂ ਪਾਰਕ ਦੇ ਵਿੱਚ, ਵੀਰੇ ਹੋਰੀ ਜਾ ਰਹੇ ਨੇ ਆਪਣੇ ਨਾਲ। ਤੇ ਉਹ ਦੇਖੋ ਗੁਰਦੁਆਰਾ ਸਾਹਿਬ। ਤੇ ਹੁਣ ਇਹ ਮੁੰਡਾ ਕਹਿ ਰਿਹਾ ਹੈ, ਗਾਂਧੀ ਵੀਰੇ ਕਹਿ ਰਿਹਾ ਕਿ ਵੀਡੀਓ ਬਣਾਉਣੀ ਹੈ ਜੀ। ਇਹ ਵੀਰਾ ਹੁਣ ਵੀਡੀਓ ਬਣਾਏਗਾ ਵੀਰੇ ਦੀ। ਤੇ ਆਪਾਂ ਪਾਰਕ ਚ ਆ ਰਹੇ ਹਾਂ। ਆਹ ਦੇਖੋ, let's see.
मैं घर पे रखा है मुझे।
ਕਮੈਂਟ ਕਰਕੇ ਦੱਸੋ ਤੁਸੀਂ ਇੱਥੇ ਆਏ ਹੋ, ਕੀ ਚੀਜ਼ ਹੈ, ਮੈਨੂੰ ਇੰਨਾ ਨਹੀਂ ਪਤਾ ਹੈ, ਬਟ ਦੱਸੋ।
ਇਤਿਹਾਸ
ਆਹ ਦੇਖੋ, ਇਤਿਹਾਸ ਲਿਖਿਆ ਹੋਇਆ ਹੈ। Let's see, ਦੇਖ ਲਓ ਜੀ। ਯੈਸ, ਇਤਿਹਾਸ ਪੜ੍ਹ ਲਓ ਕਰਕੇ ਵੀਡੀਓ ਪੋਸਟ। ਜੇ ਹਿੰਦੀ ਦੇ ਵਿੱਚ ਪੜ੍ਹਨਾ, ਉਹ ਵੀ ਪੜ੍ਹ ਸਕਦੇ ਹੋ। ਆਹ ਦੇਖੋ, ਤੇ ਬਾਕੀ ਅੰਗਰੇਜ਼ੀ ਵਾਲੇ ਵੀ ਇੱਧਰ ਨੇ। ਬਾਕੀ ਹੇਅਰ ਦੇਖੋ ਜੀ, ਆ ਬੰਦੇ ਨੇ ਨਾ ਛੇੜ ਪਾ ਲਈ ਹੈ, ਕਹਿੰਦਾ ਮੈਨੂੰ ਕੋਟੀ ਲਵਾ ਕੇ ਦੋ, ਨਹੀਂ ਤਾਂ ਮੈਂ ਉੱਤੋਂ ਛਾਲ ਮਾਰ ਦੇਣੀ ਹੈ। ਆ ਦੇਖੋ ਜੀ, ਆ ਉੱਤੇ ਪਹਿਲਾਂ ਆ ਗਿਆ। ਆ ਦੇਖੋ ਜੀ, ਆ ਦੇਖੋ,
ਚੱਲ ਗੈਲ ਚੱਲਦਾ ਮੇਰੇ।
ਚਲੋ ਜੀ, ਹੁਣ ਥੱਲੇ ਚੱਲਦੇ ਆ। ਤੇ ਲਾਈਕ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਹੋਰ ਵਲੋਗ ਵੇਖਣ ਲਈ। ਸਾਲ ਸਾਲ ਟਪਾ
ਮੈਂ ਵੀ ਲੈਣਾ ਯਾਰ।
ਆਪਣਾ ਵਲੋਗ ਸਾਲ ਤੋਂ ਜ਼ਿਆਦਾ ਬਾਅਦ ਆਉਂਦਾ ਹੈ। ਤੇ ਅਗਲੇ ਸਾਲ, ਚੁੱਪ ਯਾਰ, ਅਗਲੇ ਸਾਲ ਕਿਹੜਾ ਵਲੋਗ ਚਾਹੀਦਾ ਮੈਨੂੰ ਕਮੈਂਟ ਕਰਕੇ ਦੱਸ ਦਿਓ, ਵੇਖਾਂਗੇ ਜੇ ਬਣਾਉਣਾ ਹੋਇਆ। ਸਾਲ ਬਾਅਦ ਵਲੋਗ ਆਉਂਦਾ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਐਸੇ ਖੁਸ਼ੀ ਦੇ ਵਿੱਚ।
ਅਗਲੇ ਸਾਲ ਨੂੰ ਘਰ ਜਾਣਾ।
ਹਾਂ, ਦੇਖੋ ਮੁੰਡੇ ਦੀ ਗੱਲ ਸੁਣ ਲਓ ਜੀ।
ਅਗਲੇ ਸਾਲ ਉਹ ਇੱਕ ਦਿਨ ਤੇ ਰਹਿ ਗਿਆ ਅਗਲੇ ਸਾਲ ਨੂੰ ਘਰ ਜਾਣ ਨੂੰ।
ਤੇ ਮੈਂ ਵਹਾਂ ਜਾਣਾ।
ਹਾਂਜੀ, ਆਪਾਂ ਅਗਲੇ ਸਾਲ ਨੂੰ ਘਰ ਜਾਣਾ। ਅੱਜ ਇਕੱਤੀ ਤਰੀਕ ਹੈ, ਕੱਲ ਨੂੰ ਇੱਕ ਤਰੀਕ ਹੈ।
ਜਾ ਤੇ ਮੈਂ
Happy New Year to all of you and let's go. ਹਮ vloggers हैं ਗਾਇਸ,
ਅੱਛਾ, ਉਹ ਮੈਂ ਬਣਾਵਾ ਬਲੌਗ ਯਾਰ, ਸਸਤੇ ਲੋਕ ਬਲੌਗ ਬਣਾ ਰਹੇ। ਉਹ ਕਰੀ ਦੋ ਮਿੰਟ।
ਚੱਲਦਾ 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 ਹੋਇਆ, ਚੱਲਦਾ ਹੋਇਆ।
ਹੈਲੋ ਗਾਇਸ, ਮੈਨੂੰ ਜਾਣਦੇ ਹੋ ਤੁਸੀਂ? ਮੈਂ ਆ ਹਰਸ਼ਦੀਪ ਸਿੰਘ, ਜਿਹਨੂੰ ਪਿੰਡ 'ਚ ਗਾਂਧੀ ਕਹਿੰਦੇ ਨੇ। ਆ ਕੇ ਪਿੰਡ ਬਾਸ ਵਿੱਚ ਜਦੋਂ ਮਰਜ਼ੀ ਮੇਰਾ ਨਾਂ ਲੈ ਲਿਓ ਜੀ।
ਤੇ ਹੁਣ ਆਪਾਂ ਖਾ ਰਹੇ ਆ ਬੇਲਪੂਰੀ, ਤੇ ਆਪਾਂ ਕਹਿੰਦਾ ਇੱਤਰ ਇੱਤਰ ਕਿਹੜਾ ਜ਼ਮ ਜ਼ਮ।
ਬੇਲਪੂਰੀ
ਤੇ ਜੇ ਤੁਸੀਂ ਵੀ ਇੱਤਰ ਲੈਣਾ ਹੋਵੇ ਤਾਂ ਤੁਸੀਂ ਇੱਥੇ ਫਤਿਹਗੜ੍ਹ ਸਾਹਿਬ ਆ ਕੇ ਸਿੱਧਾ ਆਉਣਾ ਰੋਡ ਦੇ ਉੱਤੇ, ਸਟੇਸ਼ਨ ਦੇ ਅੱਗੇ ਜਾਣਾ ਹੈ, ਤੇ ਅੱਗੇ ਜਾ ਕੇ ਸਾਡੇ ਕੋਲ ਆਏਗੀ ਇੱਕ ਮਸਜਿਦ, ਉਹਦੇ ਗੇਟ ਦੇ ਅੰਦਰ ਹੀ ਦੁਕਾਨਾਂ ਲੱਗੀਆਂ ਹੋਈਆਂ। ਉੱਥੋਂ ਮੇਰਾ ਨਾਂ ਲੈ ਦਿਓ ਕਿ ਜਸ਼ਨ ਨੇ ਭੇਜਿਆ, ਉਹ ਤੁਹਾਨੂੰ ਇਹ ਵਾਲਾ ਇੱਤਰ ਦੇ ਦਾਂਗੇ ਸਿਰਫ ਮਾਤਰ ਸੌ ਰੁਪਏ ਦੇ ਵਿੱਚ। ਤੇ ਬੇਲਪੂਰੀ ਖਾ ਰਹੇ ਹਾਂ, ਤੇ ਲਾਈਕ ਲਈ ਕਰ ਦਿਓ ਜੇ ਵਧੀਆ ਲੱਗ ਰਿਹਾ।
ਕਹਿੰਦਾ ਨਹੀਂ ਪੰਜ ਸੌ ਰੁਪਏ ਲੱਗੂਗਾ ਇਹਨਾਂ।
Okay bye, see you again. ਤੇ ਹੁਣ ਆਪਾਂ ਘੁੰਮਦੇ ਘੁੰਮਦੇ ਇੱਥੇ ਆ ਗਏ ਟੋਡਰ ਮਲ ਦੀ ਹਵੇਲੀ ਦੇ ਬਾਹਰ।
ਪਾਪਾ ਜਾ ਕੇ ਲਖੋ ਬੇਲਪੂਰੀ ਖਾਣੇ ਵਿੱਚ।
ਵਿੱਚ ਨਹੀਂ, ਬਾਹਰ ਹੈ।
ਮੀਨਿੰਗ ਹਜੇ ਜਾ ਰਹੇ ਆ, ਤੁਹਾਨੂੰ ਦਿਖਾਉਂਦੇ ਆ। ਗਾਂਧੀ ਵੀ ਅੱਗੇ ਐਕਸਪਲੇਨ ਕਰੇਗਾ। ਵੀਰ ਦੱਸਿਓ,
ਬੋਲ ਬਾਈ।
ਹੈ ਦੱਸ ਦੋ।
ਅੱਗੇ ਹੋ, ਸਾਹਮਣੇ ਸਾਹਮਣੇ
ਚਲੋ ਵੀਰ ਜੀ,
ਇੰਟਰਵਿਊ ਲੈ ਆਉਂਦੀ ਆ।
ਚਲੋ ਵੀਰ ਜੀ।
ਹਾਂ ਦੀ ਗੱਲ ਹੱਸਣਾ ਨਹੀਂ।
ਹੱਸਣਾ। ਦੇਖੋ ਜੀ ਸਾਹਮਣੇ ਹਵੇਲੀ ਦਾ, ਜਿਹਨੇ ਗੰਨੇ ਗੁੰਨੇ ਦਾ ਰਸ ਪੀਣਾ ਹੋਵੇ ਆ ਦੇਖੋ।
ਅਸੀਂ ਬੇਲਪੂਰੀ ਖਾਂਦੇ ਖਾਂਦੇ ਤੇ ਅਸੀਂ ਪਹੁੰਚ ਚੁੱਕੇ ਆ ਟੋਡਰਮਲ ਦੀ ਹਵੇਲੀ ਵਿੱਚ। ਘੁੰਮਦੇ ਘੁੰਮਦੇ ਸਾਨੂੰ ਪਤਾ ਨੀ ਲੱਗਾ ਕਿਹੜੇ ਵੇਲੇ ਅਸੀਂ ਡੇਢ ਕਿਲੋਮੀਟਰ ਪੈਦਲ ਤੁਰ ਕੇ ਆ ਗਏ।
ਓਏ ਹੋਏ ਹੋਏ, ਡੇਢ ਕਿਲੋਮੀਟਰ ਹੈਗਾ ਪੈਦਲ ਤੁਰ ਕੇ ਆ ਚੁੱਕੇ ਆ।
ਸਰਹੰਦ ਤੋਂ ਡੇਢ ਕਿਲੋਮੀਟਰ।
ਯਾਰ ਮੈਂ ਸਿਨੇਮੈਟਿਕ ਬਣਾਉਂਗਾ
ਤੇ ਚੈੱਕ ਕਰੋ ਜੀ ਅੱਗੇ ਟੋਡਰ ਮਲ ਦੀ ਹਵੇਲੀ ਹੁਣ।
ਚੈੱਕ ਕਰੋ ਅੱਗੇ ਲੰਗਰ ਦੀ।
ਤੇ ਆਪਾਂ ਐਂਟਰ ਹੋ ਚੁੱਕੇ ਆ ਅੰਦਰ ਟੋਡਰ ਮਲ ਜੀ ਦੀ ਹਵੇਲੀ ਦੇ ਵਿੱਚ। ਤਾਂ ਆਹ ਦੇਖੋ,
ਆ ਜਾਓ।
ਦੇਖੋ ਅੰਦਰ ਜਾ ਕੇ ਆਨੇ ਆਪਾਂ।
ਦੇਖ ਲੈਂਦੇ ਹਾਂ ਕਿ ਸਾਰਾ ਐਸਾ ਬਾਕੀ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਬਾਕੀ ਤੁਸੀਂ ਆਹ ਦੇਖੋ, ਸਾਰਾ ਦੇਖ ਹੀ ਸਕਦੇ ਹੋ। ਆਪਾਂ ਇੱਧਰੋਂ ਤੇ ਦੇਖੋ ਜੀ, ਆਹ ਦੇਖੋ ਬਈ, ਚੈੱਕ ਕਰੋ ਇੱਕ ਵਾਰੀ। ਸਾਨੂੰ ਕਹਿੰਦਾ ਕਿ ਆਪਾਂ ਸ਼ਾਰਟਕਟ ਨਾਲ ਜਾਂਦੇ ਹਾਂ, ਖੇਤਾਂ ਦੇ ਚ ਵਾੜ ਲਿਆ, ਉਹਦੇ ਵਿੱਚ ਗਾਲਾਂ ਆਈ। ਆਹ ਦੇਖੋ ਜੀ, ਸਾਰੇ ਬੂਟ ਬੂਟ ਗੰਦੇ ਮੁੰਦੇ ਕਰਾ ਕੇ ਆਪਾਂ ਬਚ ਕੇ ਆ ਗਏ ਆ ਜੀ। ਇਹਦੀ ਗਰਗਾਬੀ ਜੀ ਤੁਸੀਂ ਵੇਖੋ ਜੀ, ਥੱਲੇ ਸਾਰੀ ਆਪਣੀ ਗੰਦਾ ਗੁੰਦਾ ਕਰਾ ਲਿਆ। ਜੋ ਉਹ ਕੀ ਕਹਿੰਦੇ ਨੇ, ਆਪੇ ਬੀਜੈ ਆਪੇ ਹੀ ਖਾਵੇ। ਦੇਖੋ ਜੀ, ਇੱਧਰੋਂ ਲੈ ਕੇ ਆਇਆ ਜੀ।
ਮੈਂ ਤੇ ਇੱਥੇ ਕੁਝ ਬੀਜ ਕੇ ਨਹੀਂ ਗਿਆ।
ਇਹ ਦੇਖੋ ਜੀ, ਇਹ ਖੇਤਾਂ ਦੇ ਵਿੱਚੋਂ ਲੈ ਕੇ ਆਇਆ ਜੀ।
ਹਾਂ, ਆਪੇ ਬੀਜੇ ਆਪੇ ਖਾਵੇ।
ਵੇਖ ਲਓ ਕੈਸੀਆਂ। ਹੁਣੇ ਆਪਾਂ ਆ ਚੁੱਕੇ ਹਾਂ ਆਮ ਖਾਸ ਬਾਗ ਤੇ ਆਹ ਦੇਖ ਲਓ, ਬਹੁਤ ਹੀ ਦੇਰ ਬਾਅਦ ਦੇਖ ਸਕਦੇ ਹੋ।
ਲੈ ਲੇਗਾ।
ਤੇ ਮੈਂ ਇੱਥੇ ਪਹਿਲੀ ਵਾਰ ਇੰਨਾ ਐਕਸਪਲੋਰ ਕਰ ਰਿਹਾ ਤੇ ਵੱਜ ਚੁੱਕੇ ਨੇ ਤਿੰਨ। ਆਹ ਦੇਖੋ, ਵੈਰੀ ਵੈਰੀ ਬਿਗ। ਅੱਛਾ, ਇੱਥੇ ਕਈ ਫਿਲਮਾਂ ਫਿਲਮਾਂ ਸ਼ੂਟ ਹੋਈਆਂ ਹੈ ਨਾ।
ਭਾਈ, ਇਹ ਤਾਂ ਮੈਨੂੰ ਪਤਾ ਹੈ।
ਭਾਈ ਸਾਹਿਬ, let's check.
ਜਗ੍ਹਾ ਦੇਖਿਆ ਤਾਂ ਜਗ੍ਹਾ ਅੰਦਰ।
ਤੇ ਬਹੁਤ ਵਾਰੀ ਵੇਖਿਆ, ਫੋਟੋ ਖਿੱਚਣ ਵਾਸਤੇ ਬਹੁਤ ਵਧੀਆ, ਵੀਡੀਓ ਬਣਾਉਣ ਵਾਸਤੇ, ਗਾਣਾ ਗੁਣਾ ਸ਼ੂਟ ਕਰਨ ਵਾਸਤੇ, ਹਨਾ।
ਬੋਲ ਵੀ ਭਾਈ।
ਮੌਲਵੀ ਭਾਈ ਬੇਗਮ ਕੇ ਸਾਥ।
ਉਹ ਯਾਰ ਇੱਕ ਚੀਜ਼ थी यार, उठा दी
ਭਾਈ ਸਾਹਿਬ, ਚੈੱਕ ਕਰੋ। ਤੇ ਜੀ ਬਾਈ ਦੇਖੋ, ਇੱਕ ਵਾਰੀ ਗਰਾਊਂਡ ਚੈੱਕ ਕਰੋ।
ਇਹ ਚੱਕਰ ਜਿਹੜੇ ਘੁਮਾਉਂਦੇ ਸੀ।
ਆ ਦੇਖੋ ਭਾਈ,
ਉਹ ਇੰਦਾ ਲੱਗ ਰਿਹਾ ਦੇਖ।
ਓ ਮਾਈ ਗੋਡ, ਆ ਦੇਖੋ ਭਾਈ ਸਾਹਿਬ,
ਐ ਨਜ਼ਾਰਾ ਬੰਦਾ ਨਜ਼ਾਰਾ ਪੂਰਾ।
ਕਿੰਨੀ ਘੈਂਟ ਜਗ੍ਹਾ ਹੈਗੀ ਹੈ। ਤੇ ਮੈਂ ਪਹਿਲੀ ਵਾਰ ਆਇਆ ਤੇ ਆਪਾਂ ਗਾਂਧੀ ਵੀਰ ਨਾਲ ਪੁੱਛਦੇ ਹਾਂ ਕਿਹੋ ਜਿਹੇ ਵਿਚਾਰ ਹਨ। ਵੀਰ ਜੀ ਦੱਸਿਓ।
ਮੈਂ ਇਹ ਸ਼ਹਿਰ ਦਾ ਰਹਿਣ ਵਾਲਾ ਪੁਰਾਣਾ ਇਤਿਹਾਸਕਾਰ ਹਾਂ। ਜਿੱਦਾਂ ਤੁਹਾਨੂੰ ਪਤਾ ਹੈ, ਕੱਲੀ ਕੱਲੀ ਜਗ੍ਹਾ ਦਾ ਸਾਨੂੰ ਪਤਾ ਹੈ। ਇਹ ਆਪਣੇ ਵੀਰ ਆਏ ਨੇ ਬਾਸਮੇ ਤੋਂ, ਇਹਨੂੰ ਪਹਿਲਾਂ ਟੋਡਰ ਮੱਲ ਦੀਵਾਨ ਦੀ ਹਵੇਲੀ ਵਿਖਾ ਕੇ ਲੈ ਕੇ ਆਏ ਆ, ਹੁਣ ਆਮ ਖਾਸ ਬਾਗ ਇਹਨੂੰ ਵਿਖਾਣ ਆਏ ਆ। ਇੱਕ ਵਾਰੀ ਅੱਗੇ ਅਸੀਂ ਹੋਰ ਵੀ ਚੱਲਾਂਗੇ, ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ। ਸਾਡੇ ਵਲੋਗ ਨਾਲ ਜੁੜੇ ਰਹੋ ਜੀ,
ਤੇ ਹਾਂਜੀ, ਜਿਵੇਂ ਵੀਰ ਨੇ ਆਖਿਆ ਵਲੋਗ ਨਾਲ ਜੁੜੇ ਰਹੋ, ਲਾਈਕ ਕਰਨ ਵਾਸਤੇ ਕਹਿ ਦਿਓ ਜੀ,
ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ, ਠੀਕ ਹੈ।
ਜ਼ਰੂਰ ਕਰਿਓ ਜੀ।
ਮੇਰਾ ਨਾਮ ਹਰਸ਼ਦੀਪ ਸਿੰਘ।
ਹਾਂ, ਤੇ ਦੇਖੋ ਭਾਈ ਪੂਰਾ ਉੱਤੋਂ ਹੀ ਇਹ ਕੀ ਚੀਜ਼ ਹੈ ਇਹ?
इधर थोड़ा खिंच के आऊंगे।
ਅੱਛਾ, ਆਹ ਦੇਖੋ ਜੀ ਸਾਹਮਣੇ
जो चलते होंगे हमारे को मजा नहीं।
ਪੁਰਾਣੇ ਜ਼ਮਾਨੇ ਦਾ ਫੁਹਾਰਾ,
ਪੁਰਾਣੇ ਜ਼ਮਾਨੇ
ਆਪਾਂ ਕਹਾਂ ਬੈਠੇ? ਆਪਾਂ ਕਹੀਂ ਹੋਰ ਬੈਠੇ ਤੇ ਯਾਰ, ਕਿਹੜੀ ਸਾਈਡ ਬੈਠੇ?
ਉਸ ਟਾਈਮ ਇਹ ਫੁਹਾਰੇ ਦੀ ਕੀਮਤ ਬਹੁਤ ਸੀ।
ਫੁਹਾਰਾ। ਬਹੁਤ
ਇਹ ਫੁਹਾਰੇ ਲੱਗਣ ਦੇ ਪਿੱਛੇ ਚਾਲੀ ਬੰਦਿਆਂ ਦੀਆਂ ਜਾਨਾਂ ਗਈਆਂ ਨੇ।
ਚਾਲੀ ਬੰਦਾ ਸੀ।
ਭਾਈ ਗਲਤ ਇਤਿਹਾਸ ਦੇ ਰਿਹਾ ਭਾਈ ਸਾਨੂੰ, ਇਹਦਾ ਇਤਿਹਾਸ ਨਾ ਲਓ।
ਗਲਤ ਇਤਿਹਾਸ, ਇਹ ਗਲਤ ਇਤਿਹਾਸ ਦੇ ਰਿਹਾ, ਗਲਤ ਬੰਦੇ ਗਲਤ ਇਤਿਹਾਸ ਦਿੰਦੇ ਹਨ।
ਇਧਰ ਆ ਗਾਂਧੀ, ਇੱਧਰ ਇੱਧਰ ਦਾ ਕੰਮ ਆ ਜਾ।
ਤੇ
ਇਹ ਉਹ ਹੋਟਲ ਜਿਹੜਾ ਮਸਜਿਦ ਢਾਹ ਕੇ ਹੋਟਲ ਬਣਾਇਆ ਤੇ ਇਹ ਚੱਲਿਆ ਹੀ ਨਹੀਂ।
ਅੱਛਾ ਉਹ ਚੀਜ਼ ਏ
ਕਿਹੜਾ ਯੋ ਯੋ ਨਹੀਂ ਥਾ, ਉਹ ਦੂਸਰਾ ਥਾ, ਉਹ ਤੈਨੂੰ ਦਿਖਾ ਕੇ ਲਿਆਉਂਗਾ ਮੈਂ।
ਉਹ
ਆ ਬਾਈ ਗਲਤ ਇਤਿਹਾਸ ਦੱਸੀ ਜਾਂਦੇ, ਕਹਿੰਦੇ ਮਸੀਤ ਢਾਹ ਕੇ ਨਾ ਇੱਥੇ ਹੋਟਲ ਬਣਾਇਆ ਸੀ, ਇਹ ਚੱਲਿਆ ਹੀ ਨਹੀਂ, ਇਹ ਲੈ ਕੇ ਚੱਲਾਂਗੇ ਹੁਣ।
ਨਹੀਂ ਨਹੀਂ ਸੌਰੀ, ਉਹ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ, ਲੈ ਕੇ ਚੱਲਾਂਗੇ, ਉਹ ਅੱਗੇ ਤੁਹਾਨੂੰ ਲੈ ਕੇ ਚੱਲਾਂਗੇ। ਹਾਂ, ਉਹ ਮੈਂ ਤੁਹਾਨੂੰ ਕਿਹਾ ਲੈ ਕੇ ਚੱਲਾਂਗੇ, ਤੂੰ ਗਲਤ ਸੁਣਿਆ ਹੈ, ਅਸੀਂ ਕਿਹਾ ਲੈ ਕੇ ਚੱਲਾਂਗੇ ਤੁਹਾਨੂੰ।
ਬਟ ਇਹ ਕਹਿ ਰਿਹਾ, ਇਹ ਕਹਿ ਰਿਹਾ, ਇਹ ਕਹਿ ਰਿਹਾ। ਤੇ ਵੇਖ ਰਹੇ ਹਾਂ, ਐਕਸਪਲੋਰ ਕਰ ਰਹੇ ਹਾਂ।
ਠੀਕ ਹੈ,
ਆਪਾਂ ਪਹਿਲਾਂ ਜਾ ਕੇ ਆਏ ਆ
ਪਿਛਲੇ ਆਪਾਂ ਕਹਾਂ ਚੜੇ ਤੇ
ਬਾਜ਼ਾਰ ਦੇਖੋ, ਕਿਸੇ ਟਾਈਮ
ਮੇਨ ਗੁਰਦੁਆਰਾ ਸਾਹਿਬ, ਫਿਰ
ਆਪਾਂ ਕਹਾਂ ਚੜੇ ਤੇ ਗਾਂਧੀ?
ਇਹਦੇ ਵਿੱਚ ਪਾਣੀ ਭਰਿਆ ਹੁੰਦਾ ਸੀ, ਉਹ ਨਾਲਿਆਂ ਦੇ ਵਿੱਚੋਂ ਪਾਣੀ ਨਿਕਲਣਾ।
ਗਏ ਭੋਰਾ ਸਾਹਿਬ, ਫਿਰ ਗਏ ਆਪਾਂ ਠੰਡਾ ਠੰਡੇ ਬੁਰਜ, ਫਿਰ ਆਪਾਂ ਗਏ ਹਵੇਲੀ ਟੋਡਰਮਲ ਦੀ ਹਵੇਲੀ 'ਚ।
ਆ ਜਾਓ ਅੰਦਰ ਆ ਜਾਓ।
ਹੁਣ ਆਪਾਂ ਇੱਥੇ ਆਏ ਹੋਏ ਆ।
ਇਹ ਦੇਖੋ, ਪੁਰਾਣੇ ਕਮਰੇ ਬਹੁਤ ਲੰਮੇ ਹੁੰਦੇ ਨੇ।
ਆਜੋ ਆਜੋ ਆਜੋ, ਪੁਰਾਣੇ ਪੁਰਾਣੇ ਕਮਰੇ
ਠੀਕ ਹੈ ਜੀ, ਛੋਟਾ ਜਿਹਾ ਕਮਰਾ ਹੈ ਪਿਛਲੇ ਜ਼ਮਾਨੇ ਦਾ, ਮੁਸ਼ਕ ਬਹੁਤ ਆ ਰਹੀ ਹੈ ਇੱਥੇ। ਆ ਜਾਓ ਬਾਹਰ।
ਮੁਝੇ ਕਾਰੀ
ਬਹਾਦਰਗੜ੍ਹ।
ਤੇ ਵੇਖਣੇ ਆ ਵਟਐਵਰ ਕੀ ਹੋ ਰਿਹਾ ਇੱਥੇ।
ਇਹ ਦੇਖ ਸਕਦੇ ਹੋ ਗਾਇਸ, ਇਹਦੀ ਕੇਅਰ ਨਹੀਂ ਕੀਤੀ, ਜੇ ਕੇਅਰ ਕੀਤੀ ਹੁੰਦੀ ਬਹੁਤ ਸ਼ਾਨਦਾਰ ਹਵੇਲੀ ਸੀ ਇਹ।
ਹਾਂ, ਹਵੇਲੀ ਹੋਣੀ ਸੀ। ਤੇ ਤੇ ਆਦਰ ਵੀਰ ਜੀ ਲੈ ਕੇ ਜਾ ਰਹੇ ਨੇ ਤੇ ਆਪਾਂ ਦੇਖ ਰਹੇ ਹਾਂ।
ਆਜੋ ਆਜੋ, ਤੁਹਾਨੂੰ ਮੈਂ ਲੈ ਕੇ ਚੱਲਾਂ।
ਦੇਖੋ ਬਾਈ, ਪੂਰਾ ਐਨ ਤਗੜਾ
ਨਾ ਗਾਂਧੀ
ਵਲੋਗ ਦਿਖਾਓ ਜੀ ਉੱਤੇ ਫੋਨ ਫੜ ਕੇ।
ਥੋੜੀ ਜਾ ਰਿਹਾ ਇੱਥੇ ਕਰਦਾ ਕੀ
ਆਹ ਦੇਖੋ ਬਾਈ,
ਮੈਂ ਪੁੱਛੋ ਬਾਰੇ ਮਾਰਾ ਕਿਹੜੀ ਸਾਈਡ ਕਰ ਰਿਹਾ ਉਹ ਬਾਈ ਨੂੰ ਪੁੱਛੋ, ਉਹ ਖੜੇ ਹੋ ਕਿਹੜੀ ਸਾਈਡ ਕਰ ਰਿਹਾ ਬਾਈ?
ਤੇ
ਤੂੰ ਖੜੇ ਹੋ
ਆਪਾਂ ਉੱਤੇ ਖੜੇ ਹੋਏ ਆ, ਚੈੱਕ ਕਰੋ।
ਓਏ ਕਿੱਥਾ ਲੱਗ ਰਿਹਾ?
ਤੇ ਆਪਾਂ ਫੋਟੋ ਖਿੱਚ ਲਈ ਹੋਈ ਹੈ ਥੰਮੇ ਦੇ ਵਾਸਤੇ।
ਉਹ ਗਿਰਨ ਦੇ, ਚੱਲ ਇਧਰ ਆ, ਇਧਰ ਆ।
ਤੇ ਬਾਈ ਆ ਗਿਆ ਆ ਗਿਆ, ਚਲੋ ਚਲੋ ਵੀਰ ਜੀ।
ਜਗ੍ਹਾ ਤੇ ਘੈਂਟ ਹੈ ਇੱਥੇ, ਸਰਵਿਸ ਇੱਥੇ ਬੈਠਣਾ ਟਿਕਟ ਪੇ।
ਤੇ ਆਪਾਂ ਹੁਣ ਕਰ ਰਹੇ ਹਾਂ ਐਕਸਪਲੋਰ। ਆ ਦੇਖੋ ਬਾਈ, ਜੇ ਇਹ ਜਗ੍ਹਾ ਨੂੰ ਸੰਭਾਲ ਕੇ ਰੱਖਿਆ ਹੁੰਦਾ ਤੇ ਇੱਥੇ ਕਿਉਂ ਇਹ ਕੋਈ ਚੀਜ਼ ਨਾ ਹੁੰਦੀ।
ਇਹ ਦੇਖੋ, ਦੇਖੋ ਆਈਡੀ
ਆਹ ਦੇਖੋ ਜੀ, ਆ ਨੋਟ ਆਨ ਕਰ ਲਓ,
ਚੋਬਰ ਪੀ ਐਕਸ ਛੇ।
ਆਹ ਪਤਾ ਨੀ ਕਿਹਦੀ ਆਈਡੀ। ਆ ਜਾਓ ਅੱਗੇ ਜਾ ਕੇ ਵੇਖ ਕੇ ਆਉਂਦੇ ਆ, ਤੁਸੀਂ ਅੱਗੇ ਲੰਘੋ ਨਾ। ਇਹ ਦੇਖੋ ਜੀ ਆਸ਼ਕ, ਆ ਜਾਓ ਅੱਗੇ ਆ ਜਾਓ।
ਦੇਖੋ ਜੀ, ਸੰਤ ਬਾਬਾ
ਸੰਤ ਬਾਬਾ ਅਮਰੀਕ ਸਿੰਘ ਰਾਮ ਨਹੇੜੀ। ਤੇ ਇੱਥੇ ਨਾ ਅੱਛਾ ਇੱਧਰ ਬਹੁਤ ਜ਼ਿਆਦਾ ਅੱਗੇ ਨੂੰ ਹੈ।
ਗੋਲੀ ਦੇ ਚੱਲਦਾ ਤੇ
ਕਮਾਲ ਕਮਾਲ ਕਮਾਲ।
ਓਏ ਹੋਏ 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 ਭਾਈ ਸਾਹਿਬ, ਕਿੱਡੀ ਤਗੜੀ ਜਗ੍ਹਾ ਹੈ ਇੱਥੇ ਭਾਈ ਸਾਹਿਬ।
ਇਹ ਕਿਸੇ ਟਾਈਮ
ਦੇਖੋ, ਇਹ ਬਹੁਤ ਤਗੜਾ ਤਗੜੀ ਚੀਜ਼ ਹੈ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਤਰ੍ਹਾਂ ਮਤਲਬ ਬਣਾਇਆ ਹੋਇਆ ਹੈ।
ਇਹ ਕਿਸੇ ਟਾਈਮ ਸਾਡੇ ਦਾਦੇ ਪੜਦਾਦੇ ਲੈ ਆਈ ਯਾਰ, ਪਾਣੀ ਪਾਉਂਦੇ ਰਹੇ ਦੋ ਸਾਲ, ਤੈਨੂੰ ਪਤਾ ਨਹੀਂ ਹੋ।
ਤੇ ਗਾਂਧੀ ਦਾ ਕਹਿਣਾ ਕੀ ਹੈ, ਸਾਡੇ ਦਾਦੇ ਪੜਦਾਦਿਆਂ ਨੇ ਲਾਇਆ ਸੀ। ਤੇ ਆਹ ਦੇਖੋ ਭਾਈ ਪੂਰਾ। Let's go. ਅੰਦਰ ਵੀ ਹੈ। ਓ ਗਾਂਧੀ ਜੀ ਕੀ ਵਿਚਾਰ ਸਨ?
ਆਇਓ ਵਿਚਾਰ ਦੇਖੋ ਤੇ ਹੁਣ ਕਹਿਣਾ ਇੰਨਾ ਖਾਸ ਤਾਂ ਕੋਈ ਨਹੀਂ ਰਹਿ ਗਿਆ ਬਸ
ਅੱਗੇ ਜੈਂਟਸ ਦਰਾਜ ਬਾਥਰੂਮ ਹੈ।
ਕਹਿਣਾ। ਹਾਂ,
ਆ ਦੇਖੋ ਜੀ, ਕਿਉਂ ਕਿਹੋ ਜਿਹੀਆਂ ਚੀਜ਼ਾਂ ਆ। ਅੱਗੇ ਵੀ, ਅੱਗੇ ਵੀ, ਅੱਗੇ ਵੀ, ਉਹ ਦੇਖੋ। ਆ ਜੀ, ਬਹੁਤ ਵੱਡਾ ਹੈ।
ਆਜੋ ਗਾਇਸ, ਬੰਦਾ ਫੜਿਆ ਗਾਇਸ, ਬੰਦਾ ਫੜਿਆ ਗਾਇਸ,
ਬੰਦਾ ਖੜਿਆ। ਚਲੋ ਚਲੋ ਚਲੋ, ਬੰਦਾ ਬੰਦਾ ਬੰਦਾ।
ਮੋਰ ਗਾਇਸ, ਮੋਰ ਦੇ।
ਓ ਮਾਈ ਗੋਡ, ਤੁਸੀਂ ਮੋਰ ਕਦੇ ਵੇਖਿਆ ਨਹੀਂ ਹੋਣਾ, ਤੁਹਾਨੂੰ ਮੋਰ ਵਿਖਾ ਦਈਏ ਜੀ।
ਉਹ ਵੇ ਬੰਦਾ ਅੰਦਰ ਵੜ ਗਿਆ ਗਾਇਸ, ਉੱਥੋਂ ਅੰਦਰ ਵੜਿਆ ਹੈ ਬੰਦਾ ਗਾਇਸ।
ਮੋਰ ਤਾਂ ਤੁਸੀਂ ਆਪੋ ਸੋਚੋ, ਆਪ ਸੋਚੋ ਕਿ ਕਿੱਡੀ ਕਿੱਡੀ ਵੱਡੀਆਂ ਬਿਲਡਿੰਗਾਂ, ਜਗ੍ਹਾ ਬਣਾਈਆਂ ਹੋਈ ਪੁਰਾਣੇ ਸਮੇਂ 'ਚ।
ਲੋਕ ਬੇਸ਼ਰਮ ਹੋ ਗਏ।
ਆਹ ਦੇਖੋ ਜੀ, ਆਹ ਪੇੜ ਦੇਖੋ, ਮੈਨੂੰ ਬਹੁਤ ਵਧੀਆ ਲੱਗਾ। ਹੁਣ ਇੱਥੇ ਆਪਾਂ ਖਿੱਚਣੇ ਆ ਫੋਟੋਆਂ ਤੇ ਮਿਲਦੇ ਆ ਬਾਅਦ।
ਆ ਫੂਕਣਾ ਪਿਛਲੇ ਸਾਲ ਮੇਰਾ ਇੱਥੇ ਰਹਿ ਗਿਆ ਸੀ।
ਤੇ ਆਹ ਦੇਖੋ ਗਾਣਾ, ਇੱਕ ਗਾਣਾ ਜੀ,
ਗੁਰੂ ਹਨੂਮਾਨ ਸਿੰਘ ਇੰਗਲੈਂਡ ਜਿੱਤ ਲੈਂਦੇ, ਬਾਬਾ ਹਨੂਮਾਨ ਸਿੰਘ।
ਬਾਬਾ ਹਨੂਮਾਨ ਸਿੰਘ।
ਇਹ ਪੈ ਪਾਏ ਨੇ ਬਿਜਲੀ ਦੇ।
ਆਹ ਦੇਖੋ, ਆ ਪੈਪ ਪਾਏ ਗਏ ਨੇ ਵੀਰ ਦੇ ਵੱਲੋਂ।
ਓਏ, ਇਹ ਤਿਆਰ ਹੁੰਦੀ ਵੀ ਹੀ ਹੈ, ਇੱਕ ਪੈਪ ਪਾਈ ਨੇ ਬਿਜਲੀ ਦੇ, ਉਹ ਵੇਖ ਪਾਏ।
ਉਹ ਨਵੀਂ ਬਿਲਡਿੰਗ ਹੈ, ਪੁਰਾਣੀ ਨਹੀਂ ਹੈ ਉਹ।
ਹੂੰ
ਇਹ ਤਿਆਰ ਹੁੰਦੀ ਵੀ ਰੋਕੀ ਹੈ।
ਇਹ ਜੇ ਤਿਆਰ ਹੋ ਰਹੀ ਹੈ, ਰੋਗੀ ਹੈ।
ਇਹ ਜੇ ਮੈਨੂੰ ਦੇ ਦਿੰਦੇ ਨਾ ਖਾਣ ਵਾਲੀ ਮਿੱਟੀ ਖਾ ਖਾ ਲਿਆ।
ਤੇ ਆਹ ਦੇਖੋ, ਉਹ ਦੇਖੋ ਕੁੱਤੇ ਲੜ ਰਹੇ ਨੇ। ਤੇ
ਉਹ ਬਾਈਆਂ ਬਾਈਆਂ ਨੇ ਕਿਆ ਦਿਖਵਾ ਦਿਆ ਮੈਨੂੰ ਹੈ ਓਏ।
ਹੈਂ,
ਬਾਈਆਂ ਨੇ ਕਿਆ ਦਿਖਵਾ ਦਿਆ? ਨਹੀਂ ਯਾਰ, ਨਹੀਂ ਯਾਰ, ਦੇਣੀ ਆ।
Let's see, ਦੇਖਦੇ ਹਾਂ ਕੀ ਹੈ।
ਖੂਫੀਆ ਰਸਤਾ ਖਵਾਵਾਂ ਤੁਹਾਨੂੰ ਖੂਫੀਆ।
ਓਏ ਹੋਏ ਹੋਏ ਹੋਏ, ਦੋ ਮਿੰਟ।
ਇਹ ਕੰਧ ਆ, ਦੇਖ ਲੈ।
ਓ ਭਾਈ ਸਾਹਿਬ,
ਇਹ ਨਾ
ਅੱਛਾ ਖੂਫੀਆ ਸਥਾਨ ਬਣਾਏ ਗਏ ਨੇ ਬਈ, ਪਤਾ ਨਹੀਂ ਕੀ ਕੀ। ਤੇ ਆਹ ਦੇਖੋ, ਹੁਣ ਆਪਾਂ ਕਰਾਂਗੇ ਇੱਥੇ ਫੋਟੋ ਸ਼ੂਟ, ਕਿਉਂਕਿ ਆ ਨਾ ਜਿਹੜਾ ਜਿਹੜੀ ਮੀਨਿੰਗ ਪੁਰਾਣੀਆਂ ਚੀਜ਼ਾਂ ਹੁੰਦੀਆਂ ਉਹ ਇੱਥੇ ਬਹੁਤ ਨੇ।
ਆਤਮਾ ਦੀ ਬਦਦੁਆ।
ਮੈਂ ਜੇ ਤੁਸੀਂ ਆਓਗੇ ਨਾ ਫਤਿਹਗੜ੍ਹ ਸਾਹਿਬ ਤਾਂ ਘੁੰਮਿਓ, ਫੁੱਲ ਐਕਸਪਲੋਰ ਕਰਿਓ, ਐਕਸਪਲੋਰ ਸੌਰੀ। ਖੂਹ ਦੇਖੋ, ਤੁਸੀਂ ਤਾਂ ਕਦੇ ਵੇਖਿਆ ਨਹੀਂ ਹੋਣਾ, ਤੁਹਾਨੂੰ ਵਿਖਾ ਦਈਏ, ਬਾਹਲਾ ਵੱਡਾ ਹੈ।
ਜਾ ਰਹੇ ਮੇਰੇ ਖਿਆਲ ਨਾਲ ਇੱਧਰ ਕੰਧ ਜਾ ਰਹੇ।
ਆਹ ਦੇਖੋ, ਤੇ ਸਾਨੂੰ ਅੱਗੇ ਜਾ ਕੇ ਵਿਖਾਉਂਦੇ ਆ। ਪਹਿਲਾਂ ਇੱਥੇ ਫੋਟੋ ਸ਼ੂਟ ਕਰੀਏ, ਕਿੱਡੀ ਸੋਹਣੀ ਫੋਟੋ ਆਣੀ ਹੈ। ਤੇ ਫੋਟੋ ਆਪਣੀ ਇੰਸਟਾਗ੍ਰਾਮ ਆਈਡੀ ਤੇ ਆ ਜਾਣਗੀਆਂ, JASHAN VLOGER same ਆਈਡੀ ਹੈ। ਤੇ ਆਹ ਦੇਖੋ, ਤੇ ਉਹ ਦੇਖੋ ਬਾਈ, ਹਜੇ ਅੱਗੇ ਵੀ ਏ, ਤਾਂ ਉੱਥੇ ਵੀ ਦੇਖਾਂਗੇ। ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ। ਐਕਟ ਕਰਕੇ ਦਿਖਾਏਗਾ ਵੀਰੇ, ਕਰੇ ਮਾੜਾ ਜਿਹਾ।
ਪਹਿਲਾਂ ਮੇਰੀ ਗੱਲ ਨਹੀਂ ਆ ਕੇ ਗੱਲ ਚੱਕ ਮੇਰੇ ਥੱਲੇ।
ਓਏ ਯਾਰ, ਤੂੰ ਆ ਯਾਰ, ਛੇਤੀ ਆ, ਛੇਤੀ।
ਮੈਨੂੰ ਤੂੰ ਮੇਰੀ ਗੱਲ ਗੱਲ ਨਹੀਂ ਚੱਕਦਾ ਭਾਈ।
ਤੁਸੀਂ ਹੁਣ ਦੇਖਦੇ ਜਾਇਓ। ਚਲੋ ਤਿੰਨ ਦੋ ਇੱਕ ਸਟਾਰਟ।
ਆਓ ਡੋਗਰਾ,
ਓਏ ਨਾ।
ਬਾਹਰ ਨਿਕਲ, ਦੋ ਘੰਟੇ ਹੋ ਗਿਆ ਮੈਂ ਵਾਜਾਂ ਮਾਰਨ ਡਿਆ, ਤੂੰ ਬਾਹਰ ਨਿਕਲਣਾ ਜਾਂ ਨਹੀਂ ਓਏ? ਨਹੀਂ ਤੇ ਮੈਂ ਫੈਰ ਕੱਢ ਦੇਣਾ ਏ ਤੇਰੀ ਹਿੱਕ ਦੇ ਵਿੱਚ। ਆਇਆ ਡੋਗਰਾ, ਤੂੰ ਬਾਹਰ ਕਿਉਂ ਨਹੀਂ ਆਉਂਦਾ ਡੋਗਰ?
ਤੇ ਐਸੇ ਨਾਲ ਹੀ ਆਪਣਾ ਵਲੌਗ ਖਤਮ ਹੁੰਦਾ ਹੈ। ਤੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। Thanks for my watching, okay bye.